ਇੱਧਰ ਹੋ ਜਾਓ ਸਾਈਡ ਤੇ ਯਾਰ, ਇੱਧਰ ਹੋ ਜਾਓ।
ਦੋ ਮਗਰ ਮਾਰ ਕੇ ਆਇਆ, ਦੋ ਮਗਰ ਮਾਰ ਕੇ ਆਇਆ। ਮੇਰੇ ਰੋਡ ਦੇ ਮੁੰਡੇ ਸੀ।
ਆਹ ਆਈ ਗੱਡੀ ਬਈ, ਆਹ ਠੋਕਤਾ ਮੁੰਡਾ, ਦੇਖਿਓ ਕਿੱਥੇ ਗਿਆ ਪਲਟਦਾ ਬਈ ਰੱਬਾ। ਆਹ ਗੱਡੀ ਵੀ ਉੱਤੇ ਚੜ੍ਹ ਗਈ ਵਿਚਾਰੇ ਦੇ। ਦੇਖ ਕੇ ਚਲਾ ਲਿਆ ਕਰੋ ਭਾਈ। ਆਹ ਬੰਦਾ ਇੱਕ ਗੱਡੀ ਦੇ ਨਾਲ ਸੀਗਾ, ਇਹ ਬੰਦਾ ਨਿਕਲਿਆ ਅੱਗੇ ਕੰਧ ਲਾ ਕੇ। ਇੱਕ ਬੰਦਾ ਵਿੱਚ ਰਹਿ ਗਿਆ।
ਇੱਕ ਬੰਦਾ ਉਹ ਪਰਲੇ ਪਾਸੇ ਖੜਾ ਡਿਵਾਈਡਰ ਦੀ ਉੱਪਰ।
ਹਾਂ, ਉਹ ਮੋਟਰਸਾਈਕਲ ਤੇ ਉੱਧਰ ਇੱਕ ਬੰਦਾ ਉਹ ਮਰ ਗਿਆ, ਇੱਕ ਆ ਪਿਆ ਵਿਚਾਰਾ।
ਬਾਈ, ਕੀ ਨਾਮ ਹੈ?
ਵੀਰੇ, ਮਲਕੀਤ ਸਿੰਘ ਆ ਵੀਰੇ।
ਮਲਕੀਤ, ਕੀ ਗੱਲ ਹੋਈ ਹੈ ਇੱਥੇ?
ਵੀਰੇ, ਇਹ ਨਾ ਪਿੱਛੇ ਐਕਸੀਡੈਂਟ ਕਰਕੇ ਭੱਜਿਆ ਸੀਗਾ ਬੰਦਾ ਤੇ ਇਹਨੂੰ ਅਸੀਂ ਪਿੱਛੇ ਭਜਾਈ ਗੱਡੀ ਕੀ ਰੋਕ ਲਾ ਵੀਰੇ, ਕਿ ਤੂੰ ਗਲਤ ਗੱਲ ਕਰਕੇ ਆਇਆ ਤੇ ਐਦਾਂ ਕਰਕੇ। ਇਹਨੇ ਰੋਕੀ ਨਹੀਂ। ਇਹਦੇ ਨਾਲ ਦੂਸਰਾ ਮੁੰਡਾ ਸੀ, ਉਹਨੇ ਰੋਕਣ ਦੀ ਵੀ ਕੋਸ਼ਿਸ਼ ਕੀਤੀ ਇਹਨੂੰ ਕਿ ਰੋਕ ਲਾ। ਉਹਨੇ ਪੁਲ ਦੇ ਉੱਪਰ ਉਤਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਉਹ ਤੋਂ ਉਤਰਿਆ ਨਹੀਂ ਗਿਆ। ਤੁਸੀਂ ਇਹ ਹਿਸਾਬ ਲਾ ਲਓ, ਇਹਦੀ ਇੱਕ ਸੌ ਦਸ, ਸੌ ਅੱਸੀ, ਨੱਬੇ ਤੋਂ ਥੱਲੇ ਗੱਡੀ ਲਈ ਨਹੀਂ ਹੈਗੀ। ਮੈਂ ਵੀ ਇਹਨੂੰ ਓਵਰਟੇਕ ਕਰਕੇ ਰੋਕਣ ਦੀ ਕੋਈ, ਮੈਨੂੰ ਵੀ ਸਾਈਡ ਮਾਰਦੇ ਮਾਰਦੇ ਮੈਂ ਦੋ ਵਾਰ ਬਚਾਈ ਆ ਗੱਡੀ।
ਅੱਛਾ, ਉਰੇ ਇੱਥੇ ਆ ਕੇ ਕੀ ਕੀਤਾ ਨੇ?
ਇਹਨੇ ਇੱਥੇ ਆ ਕੇ ਮੋਟਰਸਾਈਕਲ 'ਚ ਹਿੱਟ ਮਾਰਿਆ ਜੀ।
ਅੱਛਾ, ਕਿੰਨੇ ਬੰਦੇ ਸੀ ਮੋਟਰਸਾਈਕਲ?
ਮੋਟਰਸਾਈਕਲ ਤੇ ਦੋ ਬੰਦੇ ਸੀਗੇ, ਪਿੱਛੇ ਇੱਕ ਬੰਦਾ ਸੀਗਾ ਜੀ ਮੋਟਰਸਾਈਕਲ ਤੇ। ਪਿੱਛੇ ਤਾਂ ਇੱਕ ਹੀ ਸੀਗਾ, ਪਿੱਛੇ ਇੱਕ ਬੰਦਾ ਸੀਗਾ ਭਾਜੀ।
ਉਹਦੇ ਕਿੰਨੀ ਕੁ ਸੱਟ ਹੈ?
ਉਹ ਭਾਜੀ ਇਸ ਟਾਈਮ ਬੰਦਾ ਰੋਡ ਦੇ ਉੱਤੇ ਲਿਟਿਆ ਪਿਆ ਸੀ ਮੁੱਧੇ ਮੂੰਹ। ਮੈਨੂੰ ਬੰਦਿਆਂ ਨੇ ਉੱਥੋਂ ਕਿਹਾ, ਕਹਿੰਦਾ ਭਾਜੀ ਇਹਨਾਂ ਨੂੰ ਰੋਕੋ। ਇਹਦੀ ਗੱਡੀ ਦਾ ਬੰਪਰ ਬੰਪਰ ਸਾਰਾ ਪਿੱਛੇ ਟੁੱਟ ਗਿਆ ਸੀਗਾ।
ਉਰੇ ਆ ਕੇ ਕਿਵੇਂ ਰੁਕੀ ਫਿਰ ਗੱਡੀ ਇਹ?
ਇਹ ਗੱਡੀ ਆ ਦੇਖੋ ਜੀ, ਐਕਸੀਡੈਂਟ ਹੋਇਆ, ਸਾਰੀ ਮੂਹਰੋਂ ਫੁੱਟਪਾਥ 'ਚ ਵੱਜੀ ਤੇ ਸਾਰਾ ਕੁਝ ਖਤਮ ਹੋਇਆ ਮੂਹਰੋਂ ਗੱਡੀ ਦਾ, ਤਾਂ ਰੁਕੀ ਆ ਗੱਡੀ।
ਬੰਦੇ ਫੜ ਲਏ?
ਭਾਜੀ, ਇੱਕ ਬੰਦਾ ਇਹਨਾਂ ਨੇ ਰੋਕਿਆ ਆ, ਦੂਜਾ ਬੰਦਾ ਚਲਾ ਗਿਆ।
ਭੱਜ ਗਿਆ ਜੀ, ਭੱਜ ਗਿਆ ਡਰਾਈਵਰ ਦਾ।